ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਮੇਰੀ YouTube family ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਲੱਗੀ ਹਾਂ ਨਾ ਸੂਜੀ ਦਾ ਪਰੌਂਠਾ ਬਣਾਉਣ। ਇਹ ਦੇਖੋ ਜੀ, ਤੇ ਸੂਜੀ ਉਨੀ ਕੁ ਬਣਾ ਲੈਣੀ ਜਿੰਨੀ ਕੁ ਆਪਾਂ ਮਤਲਬ ਸੂਜੀ ਦੀ ਖਾਣਾ ਪਰੌਂਠਾ। ਤੇ ਮੈਂ ਕਣਕ ਦੀ ਰੋਟੀ ਮੇਰੀ ਅਜੇ ਬੰਦ ਕਰੀ ਹੋਈ, ਥੋੜ੍ਹੇ ਦਿਨ ਹੋ ਗਏ, ਡਾਕਟਰ ਨੇ ਜੌਂਡਿਸ ਆਇਆ ਹੋਇਆ। ਤੇ ਮੈਂ ਸੋਚਦੀ ਚਲੋ ਸੂਜੀ ਦੀ ਬਣਾ ਕੇ ਥੋੜ੍ਹਾ ਹਲਕਾ ਜਿਹਾ ਘਿਓ ਲਾਉਂਗੀ ਤੇ ਉਹ ਆਪਾਂ ਬਣਾਉਂਦੇ ਹਾਂ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ। ਆਹ ਲਓ ਜੀ, ਵਿੱਚ ਥੋੜ੍ਹੀ ਜਿਹੀ ਹਲਕੀ ਕਾਲੀ ਮਿਰਚ, ਥੋੜ੍ਹਾ ਜਿਹਾ ਨਮਕ ਹਿਸਾਬ ਨਾਲ ਦੱਸਿਆ ਨਾ ਉਹਨਾਂ ਨੇ ਵੀ ਘੱਟ ਹੀ ਖਾਣਾ ਨਮਕ ਨੂੰ। ਤੇ ਬਸ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਣਾ, ਘੋਲ ਲੈਣਾ ਇਹਨੂੰ। ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਮਤਲਬ ਕਿ ਘੋਲ ਲੈਣਾ। ਥੋੜ੍ਹਾ ਜਿਹਾ ਹਲਕਾ ਜਿਹਾ ਘਿਓ ਤਾਂ ਲਾਉਣਾ, ਲਾਉਣਾ ਤਾਂ ਹੈ ਨਹੀਂ ਵੈਸੇ, ਡਾਕਟਰ ਨੇ ਮਨਾ ਕਰਿਆ ਹੋਇਆ। ਗੈਸ ਕਰ ਲਿਆ ਸਿਮ। ਥੋੜ੍ਹੀ ਕਣਕ ਦੀ ਰੋਟੀ ਮਨਾ ਕਰੀ ਹੋਈ ਹੈ ਜੀ। ਤੇ ਦੇਖਦੇ ਹਾਂ ਆਪਾਂ, ਮਿਸਤਰੀ ਵੀ ਲੱਗੇ ਹੋਏ ਨੇ ਸਾਡੇ ਉੱਪਰ। ਕੰਮ ਦੀ ਵੀ ਬਹੁਤ ਟੈਨਸ਼ਨ ਆ ਮੈਨੂੰ, ਕੰਮ ਵੀ ਬਹੁਤ ਜ਼ਿਆਦਾ ਹੈ। ਤੇ ਉੱਪਰ ਤੇ ਮੇਰਾ ਸਰੀਰ ਨਹੀਂ ਠੀਕ, ਸੈੱਲ ਵੀ ਘੱਟ ਗਏ ਨੇ। ਤੇ ਆਪਾਂ ਹੁਣ ਇਹਨੂੰ ਖਾ ਲੈਂਦੇ ਹਾਂ, ਠੀਕ ਹੈ ਜੀ, ਦੇਖਦੇ ਹਾਂ ਕਿਸ ਤਰ੍ਹਾਂ ਦਾ ਬਣਿਆ। ਆਹ ਲਓ, ਨਾਲੇ ਵਧੀਆ ਸਿਹਤ ਵਾਸਤੇ ਖਾਣ ਨੂੰ। ਥੋੜ੍ਹੇ ਦਿਨ ਕਣਕ ਦੀ ਰੋਟੀ ਮਨਾ ਕਰੀ ਹੋਈ ਹੈ, ਫਰੂਟ, ਨਾਰੀਅਲ ਪਾਣੀ ਜ਼ਿਆਦਾ ਹੀ ਦੱਸਿਆ, ਦਾਲ ਪਾਣੀ ਦੱਸਿਆ, ਦਹੀਂ ਦੱਸਿਆ, ਲੱਸੀ ਦੱਸਿਆ, ਗੰਨੇ ਦਾ ਰਸ ਦੱਸਿਆ ਮੈਨੂੰ। ਹਲਕਾ ਜਿਹਾ ਘਿਓ ਲਾਇਆ, ਜ਼ਿਆਦਾ ਨਹੀਂ ਲਾਇਆ ਮੈਂ ਜੀ। ਪਾਉਣ ਨੂੰ ਇਹਦੇ ਵਿੱਚ ਆਪਾਂ ਬਹੁਤ ਕੁਛ ਪਾ ਸਕਦੇ, ਧਨੀਆ, ਪਿਆਜ਼, ਜੋ ਵੀ ਹੈਗਾ ਕੁਛ ਵੀ ਪਾ ਸਕਦੇ ਹਾਂ। ਪਿਆਜ਼ ਪਾ ਕੇ, ਕਾਲੀ ਮਿਰਚ ਵੀ ਤਾਂ ਪਾਈ ਆ, ਨਮਕ ਪਾਇਆ, ਮਸਾਲੇ ਵੀ ਪਾ ਸਕਦੇ ਹੋ ਤੁਸੀਂ। ਠੱਕ ਠੱਕ ਦੀ ਆਵਾਜ਼ ਵੀ ਆ ਰਹੀ ਆ, ਸਾਡੇ ਮਿਸਤਰੀ ਲੱਗੇ ਹੋਏ ਨੇ ਉੱਪਰ, ਠੱਕ ਠੱਕ ਦੀ ਆਵਾਜ਼ ਵਿੱਚ ਆ ਰਹੀ ਆ। ਤੇ ਉੱਪਰ ਲੱਗੇ ਹੋਏ ਨੇ ਮਿਸਤਰੀ, ਤੇ ਇਹਨਾਂ ਕਰਕੇ ਬਹੁਤ ਖਲਾਰਾ ਪਿਆ ਹੋਇਆ ਜੀ। ਤੇ ਮੇਰੀ ਵੀ ਤਬੀਅਤ ਢਿੱਲੀ ਹੋ ਗਈ। ਆਹ ਲਓ ਜੀ, ਆਪਣਾ ਪਰੌਂਠਾ ਹੋ ਗਿਆ ਤਿਆਰ। ਪਰੌਂਠਾ ਹੋ ਗਿਆ ਤਿਆਰ। ਹਲਕਾ ਹਲਕਾ ਘਿਓ ਲਾਇਆ, ਮਨਾ ਕਰਿਆ ਹੋਇਆ ਸੂਜੀ ਦਾ। ਆਹ ਦੇਖੋ ਜੀ, ਤੇ ਇਹ ਆਪਣਾ ਤਿਆਰ ਹੋ ਗਿਆ। ਇੱਧਰ ਹੋ ਰਿਹਾ, ਸਿਮ ਕਰਿਆ ਥੋੜ੍ਹਾ ਚੰਗੀ ਤਰ੍ਹਾਂ, ਮਤਲਬ ਇਸ ਰੜ ਜੇ। ਤੇ ਇਹ ਮੈਂ ਆਪਣਾ ਪਾ ਲੂੰਗੀ ਵਿੱਚ ਦਹੀਂ, ਇੰਨਾ ਕੁ ਦਹੀਂ ਜ਼ਰੂਰ ਖਾਊਂਗੀ। ਮੈਂ ਸੋਚਦੀ ਹਾਂ ਵਿੱਚ ਪਾ ਲੈਣਾ ਸ਼ੱਕਰ, ਤੇ ਸ਼ੱਕਰ ਠੰਡੀ ਹੁੰਦੀ ਆ, ਦੇਖੋ, ਠੀਕ ਹੈ, ਇੱਕ ਚਮਚਾ ਸ਼ੱਕਰ।
ਤੇ ਆਹ ਲਓ ਜੀ, ਮੈਂ ਵਿੱਚ ਪਾ ਲਈ ਸ਼ੱਕਰ ਦਹੀਂ ਦੇ। ਭੁੱਖ ਲੱਗਣ ਲੱਗ ਗਈ ਥੋੜ੍ਹੀ ਥੋੜ੍ਹੀ, ਮੈਨੂੰ ਲੱਗਦੀ ਨਹੀਂ ਸੀ। ਤੇ ਇਹ ਆਪਣਾ ਹੋ ਗਿਆ ਪਰੌਂਠਾ ਤਿਆਰ। ਤੇ ਆ ਜਾਓ ਖਾਈਏ, ਤੁਸੀਂ ਵੀ ਇਸ ਤਰ੍ਹਾਂ ਹੀ ਕਰਿਆ ਕਰੋ। ਇਹ ਆਪਣਾ ਤਿਆਰ ਆ। ਤੇ ਮਤਲਬ ਕਿ ਵੀ ਰੋਟੀ ਘੱਟ ਦੱਸਦੇ ਆ, ਚਾਵਲ, ਖਿਚੜੀ ਤੇ ਇਸ ਤਰ੍ਹਾਂ ਦੀ ਚੀਜ਼ ਜ਼ਿਆਦਾ ਦੱਸਦੇ ਨੇ, ਚਾਹ ਘੱਟ ਪੀਣੀ ਆ। ਤੇ ਆਹ ਬਾਕੀ ਮਿਸਤਰੀ ਲੱਗੇ ਨੇ, ਮੈਨੂੰ ਕੰਮ ਦਾ ਵੀ ਬਹੁਤ ਜ਼ੋਰ ਆ। ਤੇ ਉੱਪਰ ਲੈਂਟਰ ਸਾਡਾ ਪੈ ਗਿਆ ਮੂਹਰੇ ਇੰਨੀ ਕੁ ਜਗ੍ਹਾ 'ਚ। ਆਹ ਦੇਖੋ ਜੀ, ਲੈਂਟਰ ਪੈ ਚੁੱਕਿਆ, ਸਾਨੂੰ ਬੜੀ ਖੁਸ਼ੀ ਹੋਈ ਆ। ਤੇ ਬਾਕੀ ਉੱਪਰ ਮਿਸਤਰੀ ਲੱਗਿਆ ਹੋਇਆ। ਇਹਦੇ ਕਰਕੇ ਇੱਕ ਤਾਂ ਮੈਂ ਬਿਮਾਰ ਹੋ ਗਈ, ਬਹੁਤ ਪ੍ਰੋਬਲਮ ਆ ਗਈ। ਖਾਣ ਪੀਣ ਦਾ ਵੀ ਮੈਨੂੰ ਧਿਆਨ ਰੱਖਣਾ ਪੈਣਾ ਬਹੁਤ ਜ਼ਿਆਦਾ ਜੀ, ਠੀਕ ਆ ਨਾ? ਤੇ ਹੁਣ ਮੈਂ ਮਿਸਤਰੀ ਨੂੰ ਚਾਹ ਵੀ ਰੱਖ ਦਿੰਦੀ ਹਾਂ, ਨਾਲ ਦੀ ਨਾਲ ਮੈਂ ਖਾ ਲੂੰਗੀ, ਠੀਕ ਆ ਜੀ। ਤੇ ਮਿਸਤਰੀ ਨੂੰ ਚਾਹ ਦਾ ਵੀ ਘੁੱਟ ਬਣਾ ਕੇ ਦੇਣਾ ਪੈਣਾ। ਆਹ ਰੱਖੀ ਆਪਾਂ ਹੁਣ ਚਾਹ, ਆਹ ਵੀ ਆਪਾਂ ਹੁਣ ਮਿਸਤਰੀ ਨੂੰ ਚਾਹ। ਤੇ ਮੈਂ ਜਦ ਤੱਕ ਨਾ ਟੇਸਟ ਦੇਖ ਲਵਾਂ ਕਿ ਕਿਸ ਤਰ੍ਹਾਂ ਦਾ ਬਣਿਆ ਖਾਣ ਨੂੰ। ਦੇਖਦੇ ਹਾਂ ਹੁਣ ਮਿਸਤਰੀ ਠੱਕ ਠੱਕ ਕਰੀ ਜਾਂਦਾ ਫਿਰ ਉਹਦੇ। ਬਹੁਤ ਵਧੀਆ ਬਣਿਆ ਜੀ, ਖਾਇਆ ਕਰੋ ਤੁਸੀਂ ਵੀ। ਕਦੇ ਕਦੇ ਉਂਝ ਆਮ ਵੀ ਬਣਾ ਕੇ ਖਾਇਆ ਕਰੋ, ਬਹੁਤ ਵਧੀਆ ਲੱਗੂਗਾ ਖਾਣ ਨੂੰ, ਬਹੁਤ ਵਧੀਆ। ਆ ਜਾਓ ਗਾਇਸ, ਤੁਸੀਂ ਵੀ ਖਾਓ ਮੇਰੀ ਯੂਟਿਊਬ ਫੈਮਿਲੀ, ਸੂਜੀ ਦਾ ਪਰੌਂਠਾ। ਵਾਹ ਜੀ ਵਾਹ, ਬਹੁਤ ਵਧੀਆ। ਕਸਮ ਨਾਲ ਖਾ ਕੇ ਦੇਖਿਓ ਤੁਸੀਂ ਬਣਾ ਕੇ ਸੂਜੀ ਦਾ ਪਰੌਂਠਾ। ਵਿੱਚ ਧਨੀਆ ਧੁਨੀਆ ਵੀ ਪਾ ਲਿਓ ਜੇ ਪਾਉਣਾ ਹੋਊਗਾ ਸਾਰਾ ਕੁਛ, ਠੀਕ ਹੈ ਨਾ? ਹੁਣ ਮੈਂ ਚਾਹ ਦੇ ਵਿੱਚ ਪਾ ਦੇਵਾਂ ਮਿੱਠਾ ਪੱਤੀ। ਠੱਕ ਠੱਕ ਹੋ ਰਹੀ ਆ ਮਿਸਤਰੀਆਂ। ਤੇ ਬਾਕੀ ਤੁਹਾਡਾ ਪਿਆਰ ਮੈਨੂੰ ਇਸ ਤਰ੍ਹਾਂ ਹੀ ਮਿਲਦਾ ਰਹੇ ਜੀ। ਇਸ ਟਾਈਮ ਤਾਂ ਮੇਰੀ ਚੱਲਦੀ ਪਈ ਆ ਦਵਾਈ, ਦਵਾਈਆਂ ਵੀ ਆਯੁਰਵੈਦਿਕ ਦੀਆਂ ਚੱਲਦੀਆਂ ਨੇ। ਹੁਣ ਦਵਾਈ ਲਵਾਂਗੀ। ਹੋਮਿਓਪੈਥਿਕ ਦੀਆਂ ਦਵਾਈਆਂ ਕਾਫੀ ਦੇ ਦਿੱਤੀਆਂ। ਵੈਸੇ ਤਾਂ ਸਰੀਰ ਢਿੱਲਾ ਜੇ, ਬਿਲਕੁਲ ਰੋਟੀ ਪਾਣੀ ਛੱਡ ਦੂੰਗੀ ਤਾਂ ਵੀਕਨੈਸ ਆ ਜਾਊਗੀ। ਵੀਡੀਓ ਵੀ ਬਣਾਉਣੀ ਆਪਾਂ ਨੇ, ਉਹ ਕੌਣ ਬਣਾਊਗਾ? ਇਹ ਵੀ ਇੱਕ ਚਸਕਾ ਜਿਹਾ ਪੈ ਗਿਆ ਬਣਾਉਣ ਦਾ ਆਪਾਂ ਨੂੰ। ਵੈਸੇ ਮੈਨੂੰ ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲਦਾ, ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਮੇਰਾ ਸਾਥ ਜ਼ਰੂਰ ਦਿਓ ਜੀ। ਤੁਹਾਡੇ ਸਾਥ ਨਾਲ ਮੈਂ ਅੱਗੇ ਵੱਧ ਸਕਦੀ ਹਾਂ, ਤੁਹਾਡੀ ਸਪੋਰਟ ਤੇ ਵੋਟ ਹੈ ਨਾ, ਤੁਸੀਂ ਪਬਲਿਕ ਹੀ ਵਧਾ ਸਕਦੀ ਹੈ ਨਾ। ਬਾਕੀ ਮੇਰੀ ਨਿਗਾਹ ਵੀ ਬਹੁਤ ਕਮਜ਼ੋਰ ਆ ਜੀ, ਵੀਕ ਆ ਬਹੁਤ ਜ਼ਿਆਦਾ। ਤੇ ਕੀ ਕਰੀਏ ਹੁਣ, ਹੁਣ ਆਦਤ ਜਿਹੀ ਪੈ ਗਈ, ਤੁਹਾਡਾ ਇੰਨਾ ਪਿਆਰ ਮਿਲਦਾ, ਰਹਿ ਨਹੀਂ ਹੁੰਦਾ ਤੁਹਾਡੇ ਬਗੈਰ, ਠੀਕ ਹੈ ਨਾ? ਦੇਖੋ, ਮੈਂ ਬਿਮਾਰ ਬਿਮਾਰ ਵੀ ਮਤਲਬ ਕਿ ਵੀ ਮੈਂ ਵੀਡੀਓ ਬਣਾ ਰਹੀ ਹਾਂ, ਮੈਂ ਕਿਹਾ ਚਲੋ ਬਣਾ ਲਵਾਂ, ਨਾਲੇ ਤੁਹਾਨੂੰ ਸੂਜੀ ਦਾ ਪਰੌਂਠਾ ਬਣਾ ਕੇ ਨਾ ਦਿਖਾਇਆ। ਆ ਜਾਓ, ਖਾ ਲਓ ਤੁਸੀਂ ਸਾਰੇ ਜਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਤੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਸ ਮੇਰੀ ਇਹੀ ਆ ਦੁਆ ਹੈ ਵੀ ਆਪਾਂ ਚੜ੍ਹਦੀ ਕਲਾ ਵਿੱਚ ਰਹੀਏ ਸਾਰੇ ਜਣੇ, ਇੱਕ ਦੂਜੇ ਦਾ ਆਪਾਂ ਸਾਥ ਦਈਏ ਨਾ, ਸਾਥ ਜ਼ਰੂਰ ਦਿਓ, ਮੇਰਾ ਸਾਥ ਜ਼ਰੂਰ ਦਿਓ ਤੁਸੀਂ, ਮੈਂ ਤੁਹਾਡਾ ਦਊਂਗੀ, ਜਿੰਨਾ ਕੁ ਹੋ ਸਕਿਆ ਮੈਂ ਦਊਂਗੀ ਜ਼ਰੂਰ ਸਾਥ, ਪਿੱਛੇ ਨਹੀਂ ਹਟਣ ਵਾਲੀ, ਚਾਹੇ ਮੇਰੀ ਨਿਗਾਹ ਵੀਕ ਆ, ਪਰ ਫਿਰ ਮੈਂ ਤੁਹਾਨੂੰ ਸਾਥ ਜ਼ਰੂਰ ਦਊਂਗੀ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।